ਨਾ ਮਾੜੀ ਨਾ ਕਰੇ, ਐਡੀ ਰੱਬ ਕਿਸੇ ਨਾਲ ਨਾ ਮਾੜੀ ਕਰੇ। ਹਾਏ ਰੱਬਾ ਵੇ, ਹਾਏ ਹਾਏ ਰੱਬਾ ਵੇ, ਮੇਰਾ ਤੇ ਰੱਬਾ, ਅਸੀਂ ਨਹੀਂ ਛੱਡ ਕੇ ਜਾਣਾ।
ਦਵਾਈ ਲੈਣ ਜਾ ਰਹੇ ਬਜ਼ੁਰਗ ਪਤੀ ਪਤਨੀ ਦੇ ਨਾਲ ਵੱਡਾ ਹਾਦਸਾ ਵਾਪਰ ਗਿਆ ਹੈ, ਜਿੱਥੇ ਦੋਵਾਂ ਦੀ ਜਾਨ ਚਲੀ ਗਈ ਹੈ ਤੇ ਉੱਥੇ ਪਿੱਛੇ ਰੋਂਦਾ ਟੱਬਰ ਨਹੀਂ ਵੇਖਿਆ ਜਾਂਦਾ। ਸੁਲਤਾਨਪੁਰ ਲੋਧੀ ਤੇ ਗੋਇੰਦਵਾਲ ਮਾਰਗ ਤੇ ਵੱਡਾ ਹਾਦਸਾ ਵਾਪਰਿਆ, ਜਿੱਥੇ ਪਿੰਡ ਮੰਗੂਪੁਰ ਦੇ ਨਜ਼ਦੀਕ ਦਰਦਨਾਕ ਹਾਦਸੇ ਦੇ ਵਿੱਚ ਗੱਡੀ ਤੇ ਮੋਟਰਸਾਈਕਲ ਵਿਚਾਲੇ ਜ਼ਬਰਦਸਤ ਟੱਕਰ ਹੋਈ ਹੈ ਤੇ ਇਸ ਹਾਦਸੇ ਦੇ ਵਿੱਚ ਮੋਟਰਸਾਈਕਲ ਸਵਾਰ ਪਤੀ ਪਤਨੀ ਗੰਭੀਰ ਰੂਪ ਦੇ ਵਿੱਚ ਜ਼ਖਮੀ ਹੁੰਦੇ ਨੇ, ਜਿਨ੍ਹਾਂ ਨੂੰ ਮੌਕੇ ਤੇ ਸੜਕ ਸੁਰੱਖਿਆ ਫੋਰਸ ਦੇ ਵੱਲੋਂ ਸਿਵਲ ਹਸਪਤਾਲ ਸੁਲਤਾਨਪੁਰ ਲੋਧੀ ਲਿਆਂਦਾ ਜਾਂਦਾ ਹੈ, ਜਿੱਥੇ ਡਾਕਟਰਾਂ ਦੇ ਵੱਲੋਂ ਜਿਹੜੇ ਜ਼ਖਮੀ ਪਤੀ ਪਤਨੀ ਨੇ ਉਹਨਾਂ ਨੂੰ ਮ੍ਰਿਤ ਐਲਾਨ ਦਿੱਤਾ ਗਿਆ। ਉਧਰ ਪਰਿਵਾਰ ਦਾ ਰੋ ਰੋ ਕੇ ਬੁਰਾ ਹਾਲ ਹੈ ਤੇ ਪਰਿਵਾਰ ਦਾ ਇਹ ਕਹਿਣਾ ਹੈ ਕਿ ਦੋਵੇਂ ਬਜ਼ੁਰਗ ਪਤੀ ਪਤਨੀ ਜਿਹੜੇ ਨੇ ਦਵਾਈ ਲੈਣ ਦੇ ਲਈ ਗੋਇੰਦਵਾਲ ਜਾ ਰਹੇ ਸਨ। ਇਸੇ ਦਰਮਿਆਨ ਰਸਤੇ ਦੇ ਵਿੱਚ ਵੱਡਾ ਹਾਦਸਾ ਵਾਪਰਿਆ ਹੈ ਕਿ ਮੋਟਰਸਾਈਕਲ ਨੂੰ ਮੁੜਨ ਲੱਗਿਆ ਹੈ, ਪਿੱਛੇ ਆ ਰਹੀ ਇੱਕ ਤੇਜ਼ ਰਫ਼ਤਾਰ ਬਰੀਜ਼ਾ ਗੱਡੀ ਦੱਸੀ ਜਾ ਰਹੀ ਹੈ, ਜਿਸਨੇ ਟੱਕਰ ਮਾਰ ਦਿੱਤੀ ਹੈ ਤੇ ਇਸ ਹਾਦਸੇ ਦੇ ਵਿੱਚ ਪਤੀ ਪਤਨੀ ਜ਼ਖਮੀ ਹੁੰਦੇ ਨੇ ਤੇ ਜ਼ਖਮਾਂ ਦੀ ਤਾਬ ਨਾ ਝੱਲਦਿਆਂ ਹੋਇਆਂ ਦੋਵਾਂ ਦੀ ਜਾਨ ਚਲੀ ਗਈ ਤੇ ਉਧਰ ਪਰਿਵਾਰ ਦਾ ਇਸ ਵੇਲੇ ਰੋ ਰੋ ਕੇ ਬੁਰਾ ਹਾਲ ਹੈ, ਜੋ ਕਿ ਇਨਸਾਫ ਦੀ ਵੀ ਮੰਗ ਕਰ ਰਿਹਾ ਹੈ।
ਭਾਈ ਸਾਹਿਬ, ਤੇ ਕੀ ਘਟਨਾ ਵਾਪਰੀ ਹੈ?
ਮੇਰਾ ਨਾਮ ਜੀ ਜੋਗਾ ਸਿੰਘ ਨੰਬਰਦਾਰ ਕਾਲੇਵਾਲ। ਜਿਨ੍ਹਾਂ ਦਾ ਐਕਸੀਡੈਂਟ ਹੋਇਆ ਮੇਰੇ ਮਾਮਾ ਜੀ ਤੇ ਮਾਮੀ ਜੀ। ਪਰ ਪਹਿਲਾਂ ਵੀ ਸਰਕਾਰਾਂ ਉੱਥੇ ਆ, ਪਹਿਲਾ ਐਕਸੀਡੈਂਟ ਨਹੀਂ, ਜਿੱਥੇ ਜਿਹੜੀ ਜਗ੍ਹਾ ਤੇ ਹੁਣ ਐਕਸੀਡੈਂਟ ਹੋਇਆ, ਮੈਨੂੰ ਲੱਗਦਾ 10ਵਾਂ ਐਕਸੀਡੈਂਟ ਆ। ਪਤਾ ਨਹੀਂ ਸਰਕਾਰ ਨੇ ਜਿਹੜੇ ਡਿਵਾਈਡਰ ਪਤਾ ਨਹੀਂ ਕੀ ਸੋਚ ਕੇ ਕਿਹੜੇ ਇੰਜੀਨੀਅਰ ਨੇ ਇਦਾਂ ਦਾ ਐਸਟੀਮੇਟ ਬਣਾਤਾ ਗਾ, ਥਾਂ ਥਾਂ ਤੇ ਕੱਟ ਰੱਖਤੇ, ਜਿਹੜਾ ਦੂਰੋਂ ਬੰਦਾ ਚੱਲ ਕੇ ਆਉਂਦਾ ਉਹਨੂੰ ਨਹੀਂ ਪਤਾ ਲੱਗਦਾ ਵੀ ਇੱਥੋਂ ਕਿਸੇ ਨੇ ਮੁੜਨਾ ਵਾ। ਸਾਡੀ ਸਰਕਾਰ ਅੱਗੇ ਹੱਥ ਜੋੜ ਕੇ ਬੇਨਤੀ ਹੈ ਵੀ ਇਹ ਜਿਹੜਾ ਮੌਤ ਦੇ ਘਾਟ ਬਣਾਏ ਆ, ਇਹਨੂੰ ਠੀਕ ਕੀਤਾ ਜਾਵੇ, ਕਿਉਂਕਿ ਗਾਂਹ ਤੋਂ ਅੱਗੇ ਤੋਂ ਇਹੋ ਜਿਹੀ ਕੋਈ ਜਾਨੀ ਮਾਲੀ ਨੁਕਸਾਨ ਕਿਸੇ ਦਾ ਨਾ ਹੋਵੇ।
ਇਹ ਕਾਹਦੇ ਤੇ ਜਾ ਰਹੇ ਸੀ ਤੇ ਕਿੱਥੇ ਜਾ ਰਹੇ ਸੀ?
ਇਹ ਦਵਾਈ ਲੈਣ ਜਾ ਰਹੇ ਸੀ ਮੋਟਰਸਾਈਕਲ ਤੇ।
ਗੋਇੰਦਵਾਲ ਸਾਹਿਬ ਨੂੰ।
ਗੋਇੰਦਵਾਲ ਸਾਹਿਬ ਨੂੰ।
ਐਕਸੀਡੈਂਟ ਕਿੱਥੇ ਹੋਇਆ ਬਾਈ?
ਇਹ ਸੁੱਜੋ ਕਾਲੀ ਦੇ ਲਾਗੇ ਪੰਪ ਪੈਂਦਾ ਜੀ, ਪੰਪ ਦੇ ਕੋਲ।
ਇਹ ਮੁੜਨ ਮੁੜਨ ਲੱਗੇ?
ਇਹ ਇੰਨਾ ਹਜੇ ਕੁਛ ਜਾ ਰਹੇ ਸੀਗੇ, ਇਹ ਤਾਂ ਹੁਣ ਕੈਮਰਾ ਦੇਖ ਕੇ ਪਤਾ ਲੱਗੇਗਾ ਉੱਥੇ।
ਮ੍ਰਿਤਕ ਦਾ ਨਾਮ ਕੀ ਹੈ?
ਤੇ ਸੁਖ ਫਕੀਰ ਸਿੰਘ ਸੂਬੇਦਾਰ ਤੇ ਬਲਵੀਰ ਕੌਰ ਜੀ, ਦੋਨੇ ਪਤੀ ਪਤਨੀ ਸੀਗੇ।
ਮੌਕੇ ਤੇ ਮੌਤ ਹੋ ਗਈ?
ਮੌਕੇ ਤੇ ਮੌਤ ਹੋ ਗਈ ਜੀ।
ਤੇ ਜਿਹੜੀ ਟੱਕਰ ਕਾਹਦੇ ਨਾਲ ਹੋਈ ਇਹਨਾਂ ਦੀ?
ਗੱਡੀ ਆ ਕੋਈ, ਇਹ ਪਤਾ ਨਹੀਂ ਕਰੈਟਾ ਕਿਹੜੀ ਆ, ਉੱਥੇ ਖੜੀ ਆ, ਹੁਣ ਜਾ ਕੇ ਦੇਖਦੇ ਆ ਕਿਹੜੀ ਗੱਡੀ, ਬਰੀਜਾ ਗੱਡੀ ਹੈ।
ਹਾਦਸਾ ਵਾਪਰਿਆ ਹੈ, ਕੀ ਇਹ ਪੂਰਾ ਮਾਮਲਾ ਹੈ?
ਇਹਦੇ ਵਿੱਚ ਕਾਫੀ ਜਿਹੜਾ ਮੰਦਭਾਗੀ ਜਿਹੜੀ ਘਟਨਾ ਇਹ ਵਾਪਰੀ ਆ। ਇੱਕ ਬਾਈਕ ਤੇ ਸਵਾਰ ਸੀਗੇ, ਬਜ਼ੁਰਗ ਸੀਗੇ, ਆਪਣੀ ਦਵਾਈ ਲੈਣ ਲਈ ਜਾ ਰਹੇ ਸੀਗੇ। ਇਹ ਬਲਜੀਤ ਕੌਰ ਪਿੱਛੇ ਬੈਠੇ ਸੀ ਤੇ ਔਰ ਇਹਦੇ ਹਸਬੈਂਡ ਸੀਗੇ ਫਕੀਰ ਸਿੰਘ ਜੀ। ਇਹ ਕਾਫੀ ਓਲਡ ਏਜ ਸੀਗੇ ਬੰਦੇ ਔਰ ਇਹ ਬਾਈਕ ਤੇ ਸੀਗੇ, ਮੋਟਰਸਾਈਕਲ ਤੇ। ਇਹ ਸ਼ਾਇਦ ਤੇਲ ਪਵਾ ਕੇ ਉੱਥੋਂ ਨਿਕਲ ਰਹੇ ਸੀਗੇ, ਗੋਇੰਦਵਾਲ ਜਾਣਾ ਸੀ ਇਹਨਾਂ ਨੇ ਆਪਣੀ Medicine ਲੈਣ ਵਾਸਤੇ ਤੇ ਪਿੱਛੋਂ ਇੱਕ ਬਰੀਜਾ ਗੱਡੀ ਆਈ ਹੈ ਜਿਹੜੀ ਨੰਬਰ PB 76A 0028।
ਇਹ ਇਹਨਾਂ ਨੂੰ ਹਿੱਟ ਕੀਤੇ ਇਹਨਾਂ ਨੇ ਇੱਕਦਮ ਤੇ ਇੱਥੇ ਮੌਕੇ ਤੇ ਇਹਨਾਂ ਦੀ ਜਿਹੜੀ ਮੌਤ ਹੋ ਗਈ ਆ ਤੇ ਬੰਦਾ ਅਸੀਂ ਪਕੜ ਲਿਆ ਹੈਗਾ ਆ ਤੇ ਇਹਦੀ ਜਿਹੜੀ ਕਾਰਵਾਈ ਹੈ ਵੀ ਕਰ ਦਿੰਦੇ ਨੇ ਬਿਆਨ ਲੈ ਕੇ।
ਮੈਂ Doctor Harpreet Singh, civil hospital Sultanpur Lodhi. ਥੋੜੀ ਦੇਰ ਪਹਿਲਾਂ ਸਾਡੇ ਕੋਲ ਦੋ ਐਕਸੀਡੈਂਟ ਕੇਸ ਆਏ ਆ ਜਿਹੜੇ ਬ੍ਰੌਡ ਡੈਡ ਆਏ ਆ। ਉਹਨਾਂ ਦੇ ਵਿੱਚੋਂ ਇੱਕ ਦਾ ਨਾਮ ਬਲਵੀਰ ਕੌਰ ਹੈ ਤੇ ਦੂਸਰਾ ਫਕੀਰ ਸਿੰਘ ਹੈ। ਇਹਨਾਂ ਦਾ ਐਕਸੀਡੈਂਟ ਮੰਗੂਪੁਰ ਦੇ ਨੇੜੇ ਹੋਇਆ। ਫਿਲਹਾਲ ਜਿਹੜੀ ਡੈੱਡ ਬੋਡੀ ਆ ਮੋਰਚਰੀ ਦੇ ਵਿੱਚ ਰੱਖ ਦਿੱਤੀ ਹੈ ਤੇ ਇਹ ਮੁਲਾਜ਼ਮ ਆਪ ਆਏ ਸੀ ਅਗਲੇਰੀ ਕਾਰਵਾਈ ਵਾਸਤੇ। ਜੋ ਵੀ ਹੈ ਹੁਣ ਉਹ ਐਪਲੀਕੇਸ਼ਨ ਦੇਣਗੇ, ਉਸ ਹਿਸਾਬ ਨਾਲ ਕਾਰਵਾਈ ਕੀਤੀ ਜਾਏਗੀ।